ਇਸ ਗੱਲ ਦੋਸਤੋ ਇਸ ਵੀਡੀਓ ਦੀ ਇੱਕ ਹੋਰ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਜਿੱਥੇ ਕਿ ਪੰਜਾਬ ਦੇ ਬਰਨਾਲਾ ਦੇ ਵਿੱਚ ਰੇਤਿਆ ਦਾ ਕਾਣ ਹੋਇਆ ਤੇ ਇਸ ਮੌਕੇ ਇਸ ਦੋਸ਼ੀ ਫੁੱਟ ਨੂੰ ਪੁਲਿਸ ਵੱਲੋਂ ਗ੍ਰਫਤਾਰ ਕਰ ਲਿਆ ਗਿਆ ਜਿਸ ਤੋਂ ਬਾਅਦ ਥਾਣਾ ਇੰਚਾਰਜ ਨੇ ਇਸ ਮਾਮਲੇ ਦੇ ਵਿੱਚ ਹਰਾਨੀ ਜਣਕ ਤੇ ਦਿਲਕੰਬਾਉ ਖੁਲਾਸੀ ਕੀਤੇ ਨੇ ਸੋ ਆਓ ਤੁਹਾਨੂੰ ਲੈ ਚਲਦੇ ਆਂ ਤੇ ਦਿਖਾਉਂਦੇ ਆ ਇਹ ਸਕਸ ਜੋ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ ਹੈ ਨੀਲੇ ਕੱਪੜੇ ਦੇ ਨਾਲ ਆਪਣਾ ਮੂੰਹ ਢੱਕੀ ਇਸ ਨੂੰ ਮੂਲਕਾਉਣ ਦੀ ਕੀ ਲੋੜ ਪੈ ਗਈ ਕੀ ਅਜਿਹਾ ਇਸ ਨੇ ਕੀਤਾ ਜਿਸ ਕਰਕੇ ਇਹ ਦੁਨੀਆ ਤੋਂ ਹੌਣ ਮੂਲਕਾਉਂਦਾ ਫਿਰ ਆਓ ਦੇਖੋ ਇਸ ਵੀਡੀਓ ਦੇ ਵਿੱਚ ਫੋਰਥ ਆ ਜਾ ਖਬਰਾਂ ਦੇ ਲਈ ਅਨਲਿਮਿਟਡ ਗਿਆਨ ਦੇ ਨਾਲ ਬਣੇ ਰਹਿਣਾ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਬਣਪਾਲ ਸਰਵਿਸ ਇੰਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਜਿਹੜੀ ਕੁੜੀ ਆ ਸੀ ਉਹ 12 ਸਾਲ ਤੋਂ ਸੰਦੇ ਸੀਗੀ ਉਮਰ ਉਹਦੀ ਉਹ ਆਪਣੇ ਫੌਫੜ ਕੋਲੇ ਕਹਿ ਰਹੇ ਪਿੰਡ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚ ਆਈ ਹੋਈ ਸੀ ਉਹਦੇ ਫੋਕਫੋਟ ਨੇ ਜਦੋਂ ਉਹਨੂੰ ਲੈ ਕੇ ਜਾ ਰਿਆ ਸੀ ਕੌਤੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀਆ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸਰਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਆ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਾਨ ਡੂੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿੰਮੇਦਾਰ ਆ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਦਲਾਸ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ ਹਾਂ 472 ਅੰਡਰ ਸੈਕਸ਼ਨ 65 2 ਬੀ ਐਨ ਐਸ ਤੇ 6 ਬਾਕਸੋ ਇਹਦੇ ਦਾਇਰਾ ਤੁਮ ਆਮਲਾ ਦਰਜ ਕਰਕੇ ਜੀ ਦੋਸ਼ੀ ਦੀ ਜਿਹੜੀ ਹੈਗੀ ਅਰੈਸਟ ਕਰਕੇ ਜਿਹੜੀ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਇਹਦਾ ਪਹਿਲਾਂ ਤੋਂ ਨਹੀਂ ਫਿਲਹਾਲ ਕੋਈ ਇਸ ਇਸ ਅ ਪੱਛੇ ਤੋਂ ਬਿਨਾ ਹੋਰ ਕਿ ਸਾਡੇ ਸਾਹਮਣੇ ਨਹੀਂ ਆਉਂਦੇ ਤੇ ਪ੍ਰਵਾਸੀ ਨੇ ਕਿ ਉਰੇ ਰਹਿੰਦੇ ਬਹੁਤ ਸਾਲ ਤੋਂ ਜਿਵੇਂ ਮੈਂ ਪੱਗਲੇ 1990 ਵਗੈਰਾ ਤੋਂ ਰਹ ਰਹੇ ਨੇ ਜਿਹੜਾ ਫੋਪੜੀ ਹੋਈ ਸੀਗਾ ਵੀ ਕੁੜੀਆ ਦਾ ਹਾਂਜੀ ਹਸਪੀਟਲ ਚ ਸਟੇਬਲ ਆ ਸਿਰ ਬਾਕੀ ਉਹ ਗਾਇ ਨੇ ਡਾਕਟਰ ਦੱਸ ਦਿਉਂ ਜਉ ਸਾਨੂੰ ਜਨ ਤੱਕ ਨਹੀਂ ਕਰ ਸਕਦੇ ਕੁਝ ਇਫੈਕਟੋ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਬੰਪੀ ਸਬ ਇੰਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਜਿਹੜੀ ਕੁੜੀ ਆ ਸੀ 12 ਸਾਲ ਤੋਂ ਥੰਦੇ ਸੀਗੀ ਉਮਰ ਦੀ ਉਹ ਆਫ ਦੇ ਫੁਫੜ ਕੋਲੇ ਕਹਿ ਰਹੇ ਪਿੰਡ ਤੇ ਛੁੱਟੀਆਂ ਆਈਆਂ ਹੋਈਆਂ ਆ ਛੁੱਟੀਆਂ ਚ ਆਈ ਹੋਈ ਸੀ ਤਾਂ ਉਹਦੇ ਫੁਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ ਤਾਂ ਉਹਦੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਹੈ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸੈਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਾਨ ਡੂੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿੰਮੇਦਾਰ ਆ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਕਲਾਕ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4722 ਅੰਡਰ ਸੈਕਸ਼ਨ 65 2 ਬੀ ਐਨ ਐਸ 6 ਪਾਕਸੋ ਇਹਦਾ ਰਿਪੋਰਟ ਆਮਲਾ ਦਰਜ ਕਰਕੇ ਜੀ ਦੋਸ਼ੀ ਜਿਹੜੀ ਹੈਗੀ ਆ ਅਰੈਸਟ ਕਰਕੇ ਜੀ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਇਹਦਾ ਪਹਿਲਾ ਤੋਂ ਨਹੀਂ ਫਿਲਹਾਲ ਕੋਈ ਇਸ ਇਸ ਪੱਖੇ ਤੋਂ ਬਣਾ ਹੋਰ ਵੀ ਸਾਡੇ ਸਾਹਮਣੇ ਟੈਂਟ ਇਹ ਪ੍ਰਵਾਸੀ ਨੇ ਕਿ ਉਹ ਰਹਿ ਰਹੇ ਬਹੁਤ ਸਾਲ ਤੋਂ ਜੇ ਮੈਂ ਪੱਗ ਜਲੇ 1990 ਵਗੈਰਾ ਤੋਂ ਰਹਿ ਰਹੇ ਨੇ। ਇਹਦਾ ਫੋਫੜੀ ਹੋਈ ਸੀਗਾ ਵੀ ਠੰਗੂੜੀਆ ਦਾ। ਹਾਂਜੀ ਹਸਪੀਟਲ ਚ ਸਟੇਬਲ ਆ ਸਿਲ। ਬਾਕੀ ਉਹ ਗਾਇਨੇ ਡਾਕਟਰ ਦੱਸਦੇ ਉਹ ਸਾਨੂੰ ਜਨ ਤੱਕ ਨਹੀਂ ਕਰ ਸਕਦੇ ਕੁਝ।